ਹਾਂਜੀ ਦੋਸਤੋ, ਜਿਵੇਂ ਸਾਨੂੰ ਪਤਾ ਹੀ ਹੈ ਕਿ daku ਵੀਰ ਜੀ ਦੀ ਮੈਰਿਜ ਹੋ ਚੁੱਕੀ ਹੈ ਅਤੇ ਉਹ ਲਗਾਤਾਰ ਆਪਣੀ Wife ਨਾਲ ਸਾਡੇ ਨਾਲ ਵੀਡੀਓ ਸਾਂਝੀਆਂ ਕਰ ਰਹੇ ਨੇ। ਹਾਲ ਹੀ ਵਿੱਚ ਬਾਈ ਜੀ ਨੇ ਆਪਣੇ ਪਰਿਵਾਰ ਨਾਲ ਵੀਡੀਓ ਸਾਂਝੀ ਕੀਤੀ, ਜਿੱਥੇ ਕਿ ਉਹਨਾਂ ਦੀ Wife ਆਪਣੀ ਸੱਸ ਦੇ ਨਾਲ ਚੁੱਲ੍ਹੇ ਚੌਂਕੇ ਤੇ ਰੋਟੀਆਂ ਪਕਾ ਰਹੀ ਏ। ਸਰਬ ਕੌਰ ਜੀ ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ ਤੇ ਕੋਲ ਹੀ ਉਹਨਾਂ ਦੇ ਹਸਬੈਂਡ ਲਵਪ੍ਰੀਤ ਸਿੰਘ ਜੀ ਵੀ ਖੜੇ ਨੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਕਿਸੇ ਫੈਨਸ ਨੇ ਕਮੈਂਟ ਕੀਤਾ, ਇੰਨੀ ਸੋਹਣੀ ਫੈਮਿਲੀ ਆ, ਨਜ਼ਰ ਨਾ ਲੱਗੇ ਵੀਰੇ। ਐਂਡ ਦੂਜੇ ਫੈਨਸ ਨੇ ਲਿਖਿਆ, ਭਾਜੀ ਹੁਣ ਬੇਬੇ ਨੂੰ ਵਿਹਲਾ ਕਰੋ ਚੁੱਲ੍ਹੇ ਚੌਂਕੇ ਤੋਂ। ਤੇ ਉੱਥੇ ਹੀ ਤੀਜੇ ਫੈਨ ਨੇ ਕਮੈਂਟ ਕੀਤਾ, ਜੇ ਅੱਜ ਅੰਕਲ ਹੁੰਦੇ ਤਾਂ ਉਹਨਾਂ ਨੇ ਬਹੁਤ ਹੀ ਜ਼ਿਆਦਾ ਖੁਸ਼ ਹੋਣਾ ਸੀ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ। ਤੁਹਾਨੂੰ ਪਤਾ ਹੀ ਸੀ ਕਿ ਬਾਈ ਜੀ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਫਿਲਹਾਲ ਵਾਹਿਗੁਰੂ ਜੀ ਇਸ ਪਰਿਵਾਰ ਤੇ ਮਿਹਰ ਕਰਨ, ਇਹ ਤਿੱਕੜੀ ਹੁਣ ਹਮੇਸ਼ਾ ਹੀ ਇਦਾਂ ਜੁੜੀ ਰਵੇ ਅਤੇ ਹੱਸਦੇ ਵਸਦੇ ਰਹਿਣ। ਉੱਥੇ ਹੀ ਬਾਈ ਲਵਪ੍ਰੀਤ ਸਿੰਘ ਜੀ ਨੇ ਲਾਵਾਂ ਵਾਲੀ ਵੀਡੀਓ ਵੀ ਸਾਂਝੀ ਕੀਤੀ, ਜਿੱਥੇ ਕਿ ਉਹਨਾਂ ਦੇ ਸ਼ੇਰਵਾਨੀ ਪਾਈ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਆ। ਐਂਡ ਉਹਨਾਂ ਦੀ ਮਾਤਾ ਜੀ ਆਪਣੇ ਪੁੱਤ ਦਾ ਪਿਆਰ ਦੇ ਨਾਲ ਮੱਥਾ ਚੁੰਮ ਰਹੀ ਆ। ਬਾਕੀ ਤੁਸੀਂ ਬਾਈ ਜੀ ਦੇ ਵਿਆਹ ਦੇ ਵਲੌਗ ਉਹਨਾਂ YouTube channel ਤੇ ਦੇਖ ਸਕਦੇ ਹੋ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।